Preview. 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 Preview.
ਆ ਦੇਖੋ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਸੰਬੰਧ ਵਿੱਚ ਬੜੀ ਜਿਹੜੀ ਆ ਉਹ ਸਤਰਕਤਾ ਵਰਤੀ ਜਾ ਰਹੀ ਹੈ, ਉਸੇ ਕੜੀ ਦੇ ਵਿੱਚ ਆਪਣੇ ਐਸਐਸਪੀ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਜੀ ਹੋਣਾਂ ਵੱਲੋਂ ਖਾਸ ਹਦਾਇਤਾਂ ਨੇ ਕਿ ਕਿਸੇ ਵੀ ਕਿਸਮ ਦਾ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜੀ ਵੀ ਆਪਾਂ ਮੁਹਿੰਮ ਵਿੱਢੀ ਹੋਈ ਹੈ, ਲਾਪਰਵਾਹੀ ਨਹੀਂ ਵਰਤਣੀ। ਉਸੇ ਕੜੀ ਦੇ ਵਿੱਚ ਆਪਣੇ ਐਸਐਚਓ ਸਦਰ, ਸੌਰੀ, ਲੋਪੋਕੇ ਔਰ ਚੌਂਕੀ ਇੰਚਾਰਜ ਕੱਕੜ, ਇਹਨਾਂ ਨੂੰ ਕੋਈ ਗੁਪਤ ਸੂਚਨਾ ਮਿਲੀ ਸੀਗੀ ਕਿ ਏਰੀਏ ਦੇ ਵਿੱਚ ਕੋਈ ਡਰੋਨ ਜਿਹੜਾ ਹੈ ਉਹ ਮੂਵਮੈਂਟ ਕਰ ਰਿਹਾ ਹੈ। ਇਹਨਾਂ ਨੇ ਤੁਰੰਤ ਆਪਣੇ ਯਾਦਵਿੰਦਰ ਹੋਣਾਂ ਤੇ ਗੁਰਮੇਲ ਹੋਣਾਂ ਨੇ ਐਕਸ਼ਨ ਲੈਂਦੇ ਹੋਇਆਂ ਮੌਕੇ ਤੇ ਪਹੁੰਚ ਕੇ ਰਾਤ ਨੂੰ ਸਰਚ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਵਿੱਚ ਇਹਨਾਂ ਨੇ ਮੌਕੇ ਤੇ ਜਿਹੜੇ ਵੀਡੀਸੀ ਮੈਂਬਰ ਸੀਗੇ ਉਹ ਵੀ ਉੱਥੇ ਮੌਜੂਦ ਸੀਗੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਫਿਰ ਇਹਨਾਂ ਨੇ ਸਵੇਰ ਤੱਕ ਸਾਡੀ ਸਰਚ ਜਿਹੜੀ ਹੈ ਚੱਲਦੀ ਰਹੀ ਸੱਤ ਵਜੇ ਤੱਕ। ਤੇ ਉੱਥੋਂ ਫਿਰ ਆਪਣਾ ਪਿੰਡ ਜਿਹੜਾ ਸੰਗਰਾੜਾ ਹੈਗਾ, ਉੱਥੋਂ ਜਿਹੜਾ ਕਿ ਪਾਕਿਸਤਾਨ ਵੱਲੋਂ ਡਰੋਨ ਇੱਥੇ ਆਇਆ ਸੀਗਾ ਨਸ਼ਾ ਭੇਜਣ ਦੇ ਸੰਬੰਧ ਵਿੱਚ, ਉਹ ਡਰੋਨ ਬਰਾਮਦ ਕੀਤਾ ਗਿਆ ਔਰ ਨਾਲ ਪੰਜ ਕਿੱਲੋ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਉਹ ਜਾਰੀ ਹੈ, ਬਾਕੀ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।
ਪਤਾ ਲੱਗਾ ਦੋਸ਼ੀਆਂ ਬਾਰੇ ਵੀ?
ਆ ਉਹ ਜ- ਕਰ ਰਹੇ ਆ, ਪਤਾ ਜੀ ਕਰ ਰਹੇ ਆ। ਉਹਦੇ ਬਾਰੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਜ਼ਰੂਰ ਸਾਂਝੇ ਕੀਤੇ ਜਾਣਗੇ। Thank you very much.